ਨੰਬਰ ਮੈਨੂੰ ਆਪ ਨਹੀਂ ਪਤਾ, ਪੀ ਬੀ ਦਸ
ਸਮਾਂ ਹੋ ਗਿਆ ਜੀ ਸਵੇਰ ਦਾ ਪੰਜ, ਸਵਾ ਪੰਜ।
ਐਚ।
ਆਪਾਂ ਆਏ ਜੀ ਰਾਤ Rishikesh ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਸਤਾਈ ਤਰੀਕ। ਤੇ ਆ ਝਾਤੀ ਮਾਰੋ ਕਮਰੇ ਵਿੱਚ, ਨੌਜਵਾਨ ਆਪਣੇ
ਰੈਡੀ ਟੂ ਰੈਡੀ।
ਤਿਆਰ ਨੇ ਭਾਈ। ਤੇ ਮੱਥਾ ਟੇਕਦੇ ਆ ਜੀ ਦਰਬਾਰ ਸਾਹਿਬ ਤੇ ਫਿਰ ਚਾਲੇ ਪਾਉਂਦੇ ਆ। ਇਹ ਸੀ ਕਮਰਾ, ਰਾਤ ਆਪਾਂ ਇੱਥੇ ਰੁਕੇ ਸੀ ਤੇ ਬੈਗਾਂ ਦਾ ਆਪਾਂ ਅੱਗਾ ਉੱਦਾਂ ਹੀ ਪਾਇਆ ਹੋਇਆ ਹੈ, ਪਾਲਾ ਪਾਲਾ ਕੋਈ ਨਾ ਪਿੰਡ ਤੋਂ। ਠੀਕ ਹੈ ਜੀ, ਤੇ ਹੁਣ ਆਪਾਂ ਚਲੋ ਚੱਲਦੇ ਹਾਂ ਜੀ। ਲਓ ਜੀ, ਸਮਾਂ ਸਵੇਰ ਦਾ ਸਵਾ ਪੰਜ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਹੁਣ ਆਪਾਂ ਚੱਲੇ ਹਾਂ ਜੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਤੇ ਆਪ ਦਰਸ਼ਨ ਕਰਨੇ ਆ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਤੇ ਬਾਹਰ ਦਾ ਝਾਕਾ ਇਦਾਂ ਜੀ, ਸੰਗਤਾਂ ਸ਼ੁਰੂ ਹੋ ਚੁੱਕੀਆਂ ਨੇ ਦਰਸ਼ਨਾਂ ਵਾਸਤੇ ਤੇ ਟ੍ਰੈਫਿਕ ਉਦਾਂ ਹੀ ਹੈ। ਜਿਵੇਂ ਕਿ ਤੁਹਾਨੂੰ ਦੱਸਿਆ, ਟੈਂਪੋ ਟਰੈਵਲ ਇੱਥੋਂ ਚੱਲ ਪੈਂਦੀਆਂ ਨੇ ਪੰਜ ਵਜੇ। ਗੁਰਦੁਆਰਾ ਸ਼੍ਰੀ hemkuntsahib ਮੈਨੇਜਮੈਂਟ ਟਰਸਟ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਆਹ ਸਾਹਮਣੇ gurdwarasahib ਦਾ ਵਿਊ। ਚਲੋ ਜੀ।
ਲਓ ਜੀ, ਆਪਾਂ ਦਰਸ਼ਨ ਕਰੇ ਜੀ ਤੇ ਹੁਣ ਆਪਾਂ ਚਾਹ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਆ ਜੀ ਅਗਲੇ ਸਫਰਾਂ ਤੇ। ਤੇ ਬਾਹਰ ਦਾ ਵੀ ਤੁਸੀਂ ਦੇਖ ਸਕਦੇ ਹੋ ਇੱਦਾਂ ਜੀ। ਤੇ ਨਾਲ ਹੀ ਚਾਰ ਸਾਹਿਬਜ਼ਾਦੇ ਨਿਵਾਸ ਬਣਿਆ ਹੋਇਆ ਜੀ ਤੇ ਸਾਹਮਣੇ ਸਾਰਾ ਬਣੀਆਂ ਹੋਈਆਂ ਜੀ। ਤੇ ਪਿਛਲਾ ਵਿਊ ਦਾ, ਪਹਾੜਾਂ ਦਾ ਵਿਊ ਬਹੁਤ ਸੋਹਣਾ ਆ ਰਿਹਾ ਜੀ। ਤੇ ਇੱਧਰ ਆਪਾਂ ਚੱਲਦੇ ਹਾਂ ਜੀ, ਮਾਤਾ ਖੀਵੀ ਜੀ ਇਹ ਲੰਗਰ ਹਾਲ ਹੈ ਜੀ। ਤੇ ਚਾਹ ਪਾਣੀ ਛਕ ਕੇ ਫਿਰ ਆਪਾਂ ਚਾਲੇ ਪਾਉਂਦੇ ਹਾਂ ਜੀ। ਸੰਗਤਾਂ ਸਵੇਰੇ ਸਵੇਰੇ ਚਾਲੇ ਪਾ ਦਿੰਦੀਆਂ ਕਿਉਂਕਿ ਰਸਤੇ 'ਚ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਇੱਥੇ ਵੀਰ ਆਪਣੇ ਕਈ ਟੈਂਟ ਵੀ ਲਾ ਕੇ ਸੁੱਤੇ ਹੋਏ ਨੇ ਤੇ ਕਈ ਸਰਾਵਾਂ 'ਚ ਪਏ ਨੇ ਤੇ ਕਈਆਂ ਨੂੰ ਕਮਰੇ ਮਿਲੇ ਹੋਏ ਨੇ, ਕਮਰਿਆਂ 'ਚ ਵਿਸ਼ਰਾਮ ਕਰ ਰਹੇ ਨੇ। ਠੀਕ ਹੈ ਜੀ, ਤੇ ਹੁਣ ਆਪਾਂ ਚਲੋ ਚਾਹ ਪੀ ਕੇ ਚੱਲਦੇ ਹਾਂ ਜੀ।
ਲੋ ਜੀ, ਆਪਾਂ ਹੁਣ ਤੁਰਨ ਲੱਗੇ ਜੀ ਇੱਥੋਂ ਤੇ ਆਪਾਂ ਚੈੱਕ ਆਊਟ ਕਰ ਲਿਆ ਜੀ, ਸਮਾਨ ਸਮੂਨ ਬੰਨ੍ਹ ਲਿਆ ਆਪਾਂ ਮੋਟਰਸਾਈਕਲ ਨੂੰ ਤੇ ਚਲੋ ਹੁਣ ਚੱਲੀਏ ਫਿਰ, ਚੱਲ ਪਾਉਂਦੇ ਹਾਂ ਜੀ। ਆ ਜਾਵੇ ਗੱਡੀ ਵਾਲੇ, ਆ ਜਾਵੇ, ਆ ਜਾਵੇ, ਆ ਜਾਵੇ। ਲਓ ਜੀ, ਤੇਲ ਤੂਲ ਪਵਾ ਲਈਏ ਪਹਿਲਾਂ, ਇੱਥੋਂ Rishikesh ਤੋਂ ਤੇਲ ਭਰਾ ਲੈਂਦੇ ਹਾਂ। ਰਸਤੇ ਵਿੱਚ ਪੰਪ ਥੋੜ੍ਹੇ ਦੂਰ ਹੀ ਹੋਣਗੇ, ਤੇਲ ਭਰਾ ਕੇ ਟੈਂਕੀ ਫੁੱਲ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਚੱਲਾਂਗੇ। ਦੇਖ ਲਓ ਕਿੰਨੇ ਦੀ ਹੁੰਦੀ ਹੈ ਫੁੱਲ। ਚੱਲਦੇ ਹਜੇ ਨੰਬਰਿੰਗ ਜੀ। ਬਾਕੀ ਮੌਸਮ ਬਹੁਤ ਪਿਆਰਾ ਹੈ, ਠੰਡਾ ਹੈ ਮੌਸਮ। ਅਤੇ Rishikesh ਤੋਂ ਬਾਹਰ ਨਿਕਲ ਕੇ ਤੇਲ ਤੂਲ ਪਵਾ ਕੇ ਚਲੋ ਤੁਰ ਪਏ ਆਪਾਂ ਹੁਣ। ਅਤੇ ਰਸਤੇ ਬਹੁਤ ਹੀ ਸੋਹਣੇ ਨੇ। ਪੰਜਾਬ ਨੰਬਰ ਗੱਡੀਆਂ ਰੁਕਦੀਆਂ ਜਾ ਰਹੀਆਂ ਨੇ, ਆਨੰਦ ਲੈਂਦੀਆਂ ਜਾ ਰਹੀਆਂ ਨੇ। ਅਤੇ ਤੁਸੀਂ ਦੇਖੋ ਭਾਈ, ਮੌਸਮ ਬਹੁਤ ਹੀ ਸੋਹਣਾ ਹੈ। ਅਤੇ ਜਦੋਂ ਵੀ ਆਪਾਂ ਮੋਟਰਸਾਈਕਲ 'ਤੇ ਜਾਂ ਗੱਡੀਆਂ 'ਤੇ ਜਾ ਰਹੇ ਹਾਂ ਅਤੇ ਆਰਾਮ ਨਾਲ ਚਲਾਓ, ਕਿਉਂਕਿ ਕਿਤੇ ਜਿਵੇਂ ਆ ਪਹਾੜ ਸਾਈਡਾਂ 'ਤੇ ਦੇਖ ਰਹੇ ਹੋ, ਇੱਥੇ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਆ। ਉਹ ਸਾਹਮਣੇ ਦੇਖੋ ਜਿਵੇਂ ਪਹਾੜ ਉੱਤੇ ਫੋਗ ਜਾ ਰਹੀ ਹੈ। ਅਤੇ ਜ਼ਰੂਰ ਧਿਆਨ ਨਾਲ ਚਲਾਇਆ ਕਰੋ ਮੋਟਰਸਾਈਕਲ, ਗੱਡੀਆਂ। ਕਈ ਵਾਰੀ ਲੈਂਡ ਸਲਾਈਡਿੰਗ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ। ਅਤੇ ਆਸੇ ਪਾਸੇ ਦੇਖ ਕੇ ਗੱਡੀ ਚਲਾਓ। ਅਤੇ ਜਿਵੇਂ ਮੋੜ 'ਤੇ ਗੱਡੀ ਹੌਲੀ ਚਲਾਓ, ਕਈ ਵਾਰੀ ਗੱਡੀ ਅੱਗੋਂ ਤੇਜ਼ ਆਉਂਦੀ ਆ। ਅਤੇ ਆਪਣੀ ਸੇਫਟੀ ਦੁਆਰਾ ਜਿਹੜੇ ਬੰਦੇ ਗੱਡੀਆਂ 'ਤੇ ਕਾਰਾਂ 'ਤੇ ਆਉਂਦੇ ਨੇ ਅਤੇ ਉਹ ਆਪਣੇ ਭਾਈ ਬੈਲਟ ਜ਼ਰੂਰ ਰੱਖੋ ਨਾਲ ਭਾਈ, ਬੈਲਟ ਲਾਓ ਅਤੇ ਸੇਫ ਡਰਾਈਵ ਕਰੋ। ਅਤੇ ਯੂਕੇ, ਉੱਤਰਾਖੰਡ, ਮਤਲਬ ਤੁਹਾਨੂੰ ਹਰੇਕ ਸਿਟੀ ਦੀ ਗੱਡੀ ਮਿਲੂਗੀ।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ Rishikesh ਤੋਂ ਚੱਲ ਕੇ ਘੱਟੋ ਘੱਟ ਆਪਾਂ ਵੀਹ ਤੀਹ ਕਿਲੋਮੀਟਰ ਆ ਗਏ ਹਾਂ ਜੀ। ਤੇ ਇੱਥੇ ਲੰਗਰ ਲੱਗਾ ਹੋਇਆ ਜੀ, ਚਾਰ ਧਾਮ ਯਾਤਰਾ। ਉੱਧਰ ਕੈਮਰਾ ਘੁਮਾ ਦਿਓ ਕੈਮਰਾਮੈਨ। ਤੇ ਸੰਗਤਾਂ ਉੱਧਰ ਛਕ ਰਹੀਆਂ ਚਾਹ ਪਾਣੀ ਤੇ ਬ੍ਰੈਡਾਂ ਪਕੌੜਿਆਂ ਦਾ ਲੰਗਰ, ਤੇ ਆਪਾਂ ਵੀ ਛਕਦੇ ਹਾਂ ਤੇ ਫਿਰ ਆਪਾਂ ਅੱਗੇ ਜਾ ਕੇ ਮਿਲਦੇ ਤੁਹਾਨੂੰ। ਤੇ ਵਿਊ ਬਹੁਤ ਸੋਹਣਾ ਹੈ, ਤੇ ਇੱਧਰ ਵੀ ਤੁਸੀਂ ਦਿਖਾ ਦਿਓ ਵੀ।
ਹੌਲੀ ਹੌਲੀ ਘੁਮਾਇਆ ਕਰ ਫੋਨ। ਚੱਲ।
ਤੇ ਚਲੋ ਹੁਣ ਚਾਹ ਪੀ ਕੇ ਆਪਾਂ ਮਿਲਦੇ ਹਾਂ ਤੁਹਾਨੂੰ ਫਿਰ।
ਸੋ ਆਪਾਂ ਇਸ ਟਾਈਮ ਦੇਵਪ੍ਰਿਆਗ ਖੜੇ ਹਾਂ ਜੀ। ਸ਼੍ਰੀਨਗਰ ਹੈਗਾ ਇੱਥੋਂ ਤੇਤੀ ਕਿਲੋਮੀਟਰ, ਜੋਸ਼ੀਮਠ ਇੱਕ ਸੌ ਨੱਬੇ ਤੇ ਬਦਰੀਨਾਥ ਦੋ ਸੌ ਚਾਲੀ, ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਏ, ਅਲਕਨੰਦਾ ਤੇ ਭਾਗੀਰਥੀ।
ਲਓ ਜੀ, ਆਪਾਂ ਪਹੁੰਚੇ ਜੀ ਸ਼੍ਰੀਨਗਰ ਸ਼ਹਿਰ ਤੇ ਚਾਹ ਪੀਣ ਵਾਸਤੇ ਰੁਕੇ ਹੋਏ ਆ ਜੀ। ਸਫ਼ਰ ਬਹੁਤ ਵਧੀਆ ਰਿਹਾ। ਹਾਂਜੀ ਮੁੰਡਿਓ, ਕੀ ਕਹਿੰਦੇ ਹੋ? ਘੈਂਟ ਰਿਹਾ ਸਫ਼ਰ? ਹਾਂ ਵੀ ਤੂੰ?
ਹਾਂ, ਵਧੀਆ ਰਿਹਾ। ਸ਼ਾਹੀ ਪਨੀਰ ਦਾ ਕੁਆਂਟੀਟੀ ਕਿੰਨੀ ਆ?
ਬਾਕੀ ਭਾਈ ਜਾਂ ਪ੍ਰਸ਼ਾਦਾ ਛਕਾਂਗੇ ਤੇ ਜਾਂ ਚਾਹ ਪਾਣੀ ਦੇਖ ਲੈਂਦੇ ਨਾ, ਪੀ ਕੇ ਫਿਰ ਚੱਲਦੇ ਹਾਂ ਜੀ ਅੱਗੇ। ਹਾਂਜੀ, ਸੋ ਆਪਾਂ ਸ਼੍ਰੀਨਗਰ ਸ਼ਹਿਰ ਤੋਂ ਲੰਘ ਕੇ ਇੱਧਰ ਖੜੇ ਹਾਂ ਜੀ ਬਾਹਰ, ਜਿੱਥੇ ਆਪਾਂ ਚਾਹ ਪੀਤੀ ਹੈ ਜੀ, ਸ਼ਿਵਕਾ ਹੋਟਲ। ਤੇ ਆਪਾਂ ਹੁਣ ਇੱਧਰ ਜਾਣਾ ਜਿਹਦੇ ਟਰੱਕ ਜਾ ਰਿਹਾ। ਚਾਹ ਪਾਣੀ ਛਕ ਲਿਆ ਤੇ ਅਗਲੇ ਪਾਸੇ ਵਧੀਆ ਹੁਣ। ਤੇ ਇਹ ਖੜੇ ਆਪਣੇ ਘੋੜੇ। ਠੀਕ ਹੈ ਜੀ, ਚਲੋ ਜੀ ਫਿਰ ਚੱਲਦੇ ਹਾਂ ਆਪਾਂ, ਸਫ਼ਰ ਕੱਢਦੇ ਹਾਂ ਸਿੱਧਾ ਜੋਸ਼ੀਮਠ gobindghat gurdwarasahib.
ਲਓ ਜੀ, ਆਪਾਂ ਸ਼੍ਰੀਨਗਰ ਤੋਂ ਬਾਹਰ ਆ ਕੇ ਚਾਹ ਪਾਣੀ ਛਕ ਕੇ ਫਿਰ ਤੁਰ ਪਏ ਹਾਂ ਜੀ। ਤੇ ਹੁਣ ਅਗਲਾ ਸ਼ਹਿਰ ਆਉਣਾ ਜੀ ਭਾਈ ਜੋਸ਼ੀਮਠ। ਤੇ ਆਪਣੇ ਚੋਬਰ ਜਾ ਰਹੇ ਨੇ ਸਾਹਮਣੇ ਮੋਟਰਸਾਈਕਲਾਂ ਤੇ ਦੋਨੇ। ਤੇ ਮੈਂ ਕਿਹਾ ਤੁਸੀਂ ਅੱਗੇ ਅੱਗੇ ਤੁਰੋ, ਅਸੀਂ ਪਿੱਛੇ ਪਿੱਛੇ ਆਉਂਦੇ ਤੁਹਾਡੇ। ਤੇ ਬਹੁਤ ਸੋਹਣਾ ਮੌਸਮ ਹੈ ਜੀ, ਧੁੱਪ ਵੀ ਨਹੀਂ ਹੈਗੀ। ਤੇ ਯਾਤਰੂ ਜਿਵੇਂ ਹਿੰਦੂ ਧਰਮ ਦੇ ਲੋਕ ਚਾਰ ਧਾਮ ਯਾਤਰਾ ਕਰਦੇ ਨੇ, ਸਾਰੇ ਆਪਾਂ ਨੂੰ ਮਿਲਦੇ ਰਾਹ ਵਿੱਚ। ਤੇ ਰਸਤੇ ਵਿੱਚ ਇੱਦਾਂ ਹੀ ਸਾਈਡਾਂ 'ਤੇ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਹੈ ਪੱਥਰਾਂ ਕਰਕੇ, ਮੀਂਹ ਕਰਕੇ। ਤੇ ਕੋਈ ਟੈਨਸ਼ਨ ਨਹੀਂ ਲੈਣੀ, ਆਰਾਮ ਨਾਲ ਤੁਰੇ ਚੱਲੋ, ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਤੇ ਆਪਣੇ ਇੱਕ ਸਾਈਡ 'ਤੇ ਮੋਟਰਸਾਈਕਲ, ਗੱਡੀ ਕੋਈ ਵੀ ਤੁਸੀਂ ਚਲਾ ਰਹੇ ਹੋ, ਆਪਣੀ ਸਾਈਡ ਰੱਖ ਕੇ ਗੱਡੀ ਚਲਾਈ ਚੱਲੋ ਤੇ ਓਵਰਟੇਕ ਨਾ ਕਰੋ, ਕਿਉਂਕਿ ਸਿੰਗਲ ਸੜਕ ਹੁੰਦੀ ਆ, ਆਪਾਂ ਓਵਰਟੇਕ ਕਰਦੇ ਹਾਂ, ਮੂਹਰੇ ਕੋਈ ਗੱਡੀ ਆ ਜਾਂਦੀ ਭਾਈ। ਤਾਂ ਆਪਣੀ ਸੇਫ ਲਈ ਭਾਈ ਗੱਡੀ ਮੋਟਰਸਾਈਕਲ ਹੌਲੀ ਚਲਾਓ। ਚਲੋ ਮਿਲਦੇ ਜੋਸ਼ੀਮਠ। ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਜੋਸ਼ੀਮਠ। ਤੇ ਬਸ ਇੱਥੋਂ ਹੁਣ ਥੋੜ੍ਹਾ ਹੀ ਰਹਿ ਗਿਆ ਜੀ gobindghat. ਪਰ ਸਿੱਧਾ ਮਿਲਦੇ ਹਾਂ ਤੁਹਾਨੂੰ ਜਾ ਕੇ gurdwarasahib.
ਲੋ ਜੀ, ਆਪਾਂ ਜੋਸ਼ੀ ਮੱਠ ਮੱਠ ਖੜੇ ਹੋਏ ਆ ਜੀ, ਜੋਸ਼ੀ ਮੱਠ, ਤੇ ਸਾਹਮਣੇ ਆਪਾਂ ਰਿਵਰ ਤੇ ਖੜੇ ਹੋਏ ਆ। ਅਲਕਨੰਦਾ ਵਗ ਰਹੀ ਹੈ ਜੀ ਸਾਹਮਣੇ ਨੀਚੇ, ਤੇ ਬਹੁਤ ਸੋਹਣਾ ਝਾਕਾ। ਬੰਦੇ ਆਪਣੇ ਰਹਿ ਗਏ ਪਿੱਛੇ, ਦੋ ਮੋਟਰਸਾਈਕਲ ਵਾਲੇ, ਤੇ ਆਪਾਂ ਆਪਣਾ ਘੋੜਾ ਲੈ ਆਂਦਾ ਜੀ ਟਾਈਮ ਦੇ ਨਾਲ ਉੱਪਰ। ਤੇ ਉਹ ਦੇਖੋ, ਦਿਖਦੇ ਹੋਣਗੇ ਤੁਹਾਨੂੰ ਪਹਾੜਾਂ ਦੇ ਉੱਪਰ ਬੱਸਾਂ ਗੱਡੀਆਂ ਚੱਲਦੀਆਂ ਹੋਈਆਂ।
ਉਹ ਜੀ ਆਪਾਂ ਇੱਥੇ ਖੜ੍ਹੇ ਸੀ ਜੋਸ਼ੀ ਮੱਠ, ਜਿੱਥੇ ਅਲਕਨੰਦਾ 'ਤੇ ਇੱਕ ਬੋਰਡ ਲੱਗਾ ਹੁੰਦਾ ਜੀ, ਆਈ ਲਵ ਜੋਸ਼ੀ ਮੱਠ। ਅਤੇ ਆਪਾਂ ਇੱਥੇ ਖੜ੍ਹ ਕੇ ਫੋਟੋਆਂ, ਵੀਡੀਓ ਵਗੈਰਾ ਕੀਤੀਆਂ। ਅਤੇ ਇਹ ਘੋੜੇ ਵੀ ਤੁਸੀਂ ਦੇਖੇ, ਖੱਚਰਾਂ ਇੱਥੋਂ ਲੰਘਦੀਆਂ ਨੇ ਅਤੇ ਉੱਪਰੋਂ ਆ ਰਹੇ ਸੀ, ਅਤੇ ਮੈਂ ਕਿਹਾ ਚੱਲ ਇਹਨਾਂ ਨੂੰ ਵੀ ਆਪਾਂ ਕੈਦ ਕਰ ਲਈਏ। ਅਤੇ ਹੁਣ ਆਪਾਂ gobindghat ਵੱਲ ਵੱਧ ਰਹੇ ਹਾਂ ਜੀ, ਅਤੇ ਸੰਗਤਾਂ ਉੱਧਰੋਂ ਆ ਰਹੀਆਂ ਨੇ ਗੱਡੀਆਂ 'ਤੇ, ਨਿਸ਼ਾਨ ਸਾਹਿਬ ਲੱਗੇ ਹੋਏ ਗੱਡੀਆਂ 'ਤੇ, ਅਤੇ ਸਾਈਡ 'ਤੇ ਅਲਕਨੰਦਾ ਰਿਵਰ ਵਗ ਰਿਹਾ ਭਾਈ। ਅਤੇ ਬਾਕੀ ਰੋਡ ਇੱਥੇ ਥੋੜ੍ਹੇ ਬਹੁਤੇ ਬਣੀ ਵੀ ਜਾ ਰਹੇ ਨੇ, ਅਤੇ ਪਹਾੜਾਂ ਨੂੰ ਥੋੜ੍ਹਾ ਕੱਟ ਕੱਟ ਕੇ ਰੋਡ ਖੁੱਲ੍ਹੇ ਕੀਤੇ ਜਾ ਰਹੇ ਨੇ। ਮਸ਼ੀਨਾਂ ਦੇਖੋ ਤੁਸੀਂ ਰੱਖੀਆਂ ਹੋਈਆਂ ਭਾਈ, ਅਤੇ ਸੜਕਾਂ ਖੁੱਲ੍ਹੀਆਂ ਕੀਤੀਆਂ ਜਾ ਰਹੀਆਂ ਨੇ, ਚੌੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਯਾਤਰਾ ਵਾਸਤੇ ਆਸਾਨ ਰਹੇ, ਗੱਡੀਆਂ ਆਰਾਮ ਨਾਲ ਲੰਘ ਸਕਣ। ਅਤੇ ਹੁਣ ਆਪਾਂ ਜਿਵੇਂ ਆਹ ਪੁਲ ਸਾਹਮਣੇ ਆ ਰਿਹਾ, ਅਤੇ ਕਿਸੇ ਟਾਈਮ ਆਪਾਂ ਇਹ ਪਿੱਛੇ ਵੀ ਜਿਹੜੇ ਪੁਲ ਆਏ ਸੀ ਅਤੇ ਉਹ ਪੁਲ ਦੇ ਨਾਲ ਨਾਲ ਲੰਘ ਜਾਣਾ ਭਾਈ। ਇਹ ਪੁਲ ਜਦੋਂ ਤਿਆਰ ਹੋ ਜਾਏਗਾ, ਫਿਰ ਆਪਾਂ ਇਹ ਪੁਲ ਤੋਂ ਸਿੱਧਾ ਉੱਥੇ ਲੰਘ ਜਾਣਾ ਸਾਹਮਣੇ, ਜਿਵੇਂ ਆਪਾਂ ਹਰਾ ਪੁਲ ਕ੍ਰੋਸ ਕਰ ਰਹੇ ਹਾਂ। ਅਤੇ ਇਹ ਮਤਲਬ ਇਹ ਵੀ ਚੱਲੇਗਾ ਅਤੇ ਦੂਸਰਾ ਵੀ ਚੱਲੇਗਾ, ਅਤੇ ਇੱਧਰ ਵੀ ਗੱਡੀਆਂ ਜਾਣ ਕਰਨਗੀਆਂ ਅਤੇ ਦੂਸਰੇ ਨਾਲ ਵਾਲੇ ਪੁਲ 'ਤੇ ਵੀ ਗੱਡੀਆਂ ਜਾਣ ਕਰਨਗੀਆਂ। ਅਤੇ ਜਿਵੇਂ ਇੱਕ ਟਰੈਫਿਕ ਹੋ ਜਾਂਦੀ, ਇੱਥੇ ਟਰੈਫਿਕ ਨਹੀਂ ਹੋਏਗੀ। ਆਹ ਸਾਹਮਣੇ ਪਹਾੜਾਂ 'ਤੇ ਕਿੱਲ ਜਾਲੀ ਲਾਈਆਂ ਹੋਈਆਂ ਨੇ ਵੀ ਕੋਈ ਲੈਂਡ ਸਲਾਈਡਿੰਗ ਹੁੰਦੀ ਆ ਅਤੇ ਜਾਲ ਦੇ ਵਿੱਚ ਹੀ ਪੱਥਰ ਫਸ ਜਾਣ ਅਤੇ ਨੁਕਸਾਨ ਨਾ ਹੋਵੇ ਅਤੇ ਲੈਂਡ ਸਲਾਈਡਿੰਗ ਨਾ ਹੋਵੇ।
ਇਸੇ ਕਰਕੇ ਭਈ ਪਹਾੜਾਂ ਦਾ ਇੱਦਾਂ ਹੌਲੀ ਹੌਲੀ ਕੰਮ ਚੱਲਦਾ ਰਹਿੰਦਾ ਏ, ਸੜਕਾਂ ਬਣੀ ਜਾ ਰਹੀਆਂ ਨੇ। ਅਤੇ ਫਿਰ ਵੀ ਕਹਿ ਰਹੇ ਆਪਾਂ, ਜਦੋਂ ਵੀ ਤੁਸੀਂ ਜਾਣਾ ਵਾ ਆਰਾਮ ਨਾਲ ਜਾਓ ਅਤੇ ਸੇਫ ਡਰਾਈਵਿੰਗ ਕਰੋ ਅਤੇ ਕੋਈ ਸਾਹਮਣੇ ਪੱਥਰ ਡਿੱਗ ਰਿਹਾ ਅਤੇ ਉੱਥੇ ਰੁਕ ਜਾਓ। ਅਤੇ ਮੀਂਹ ਘਰ ਬਾਰਿਸ਼ਾਂ ਦਾ ਟਾਈਮ ਹੋ ਰਿਹਾ, ਮੀਂਹ ਬਹੁਤ ਪੈ ਰਹੇ ਨੇ, ਇਸ ਕਰਕੇ ਲੈਂਡ ਸਲਾਈਡਿੰਗ ਜ਼ਿਆਦਾ ਹੁੰਦੀ ਹੈ ਪਹਾੜਾਂ ਦੇ ਵਿੱਚ। ਅਤੇ ਫਿਰ ਵੀ ਆਪਣੇ ਆਰਾਮ ਨਾਲ ਚੱਲੋ। ਜਿਵੇਂ ਸਾਹਮਣੇ ਵਿਊ ਵੀ ਬਹੁਤ ਸੋਹਣਾ, ਆਨੰਦ ਲੈਂਦੇ ਰਹੋ ਕੁਦਰਤ ਦਾ ਅਤੇ ਨਜ਼ਾਰੇ ਲੈਂਦੇ ਜਾਓ ਅਤੇ ਨਾ ਹੀ ਕਿਸੇ ਚੀਜ਼ ਨੂੰ ਹੱਥ ਲਗਾਓ ਅਤੇ ਨਾ ਹੀ ਪਹਾੜਾਂ ਥੱਲੇ ਖੜੋ। ਜਿਵੇਂ ਖੜ੍ਹੇ ਹੋਏ ਨੇ, ਇੱਦਾਂ ਨਾ ਖੜ੍ਹਿਆ ਕਰੋ, ਪਤਾ ਨਹੀਂ ਕਈ ਵਾਰੀ ਉੱਪਰੋਂ ਪੱਥਰ ਆ ਜੇ, ਇੱਕ ਪੱਥਰ ਦੇ ਨਾਲ ਕਈ ਪੱਥਰ ਥੱਲੇ ਆ ਜਾਂਦੇ ਨੇ। ਸੋ ਦੂਰ ਰਿਹਾ ਕਰੋ ਪਹਾੜਾਂ ਤੋਂ, ਜਿੱਥੇ ਪਹਾੜ ਨਾ ਦਿਖੇ ਉੱਥੇ ਜਾ ਕੇ ਖੜ੍ਹ ਜਾਓ ਅਤੇ ਪਾਣੀ ਪੂਣੀ ਪੀਓ ਅਤੇ ਅਗਲਾ ਸਫ਼ਰ ਸ਼ੁਰੂ ਕਰੋ। ਲੋ ਜੀ, ਸਾਹਮਣੇ ਗੱਡੀਆਂ ਦਾ ਗੱਡੀਆਂ ਦੱਸ ਰਹੀਆਂ ਨੇ ਭਾਈ, ਜਾਂ ਤਾਂ ਲੈਂਡ ਸਲਾਈਡਿੰਗ ਹੋਈ ਅੱਗੇ ਅਤੇ ਜਾਂ ਭਾਈ ਟਰੈਫਿਕ ਜ਼ਿਆਦਾ ਅੱਗੇ। ਜਿਹਦਾ ਡਰ ਸੀ ਉਹੀ ਹੋਇਆ। ਸਾਰੀਆਂ ਟੂਰਿਸਟ ਗੱਡੀਆਂ ਉੱਧਰੋਂ ਮੋਟਰਸਾਈਕਲ ਆਉਂਦੇ ਆ ਅਤੇ ਇੱਧਰੋਂ ਜਾਂਦੇ ਭਾਈ, ਉੱਧਰੋਂ ਵੱਡੀਆਂ ਗੱਡੀਆਂ ਲੰਘਦੀਆਂ ਅਤੇ ਇੱਧਰੋਂ ਛੋਟੀਆਂ ਗੱਡੀਆਂ ਨਾਲ ਨਾਲ ਜਾਂਦੀਆਂ। ਹੁਣ ਇਹ ਨਹੀਂ ਪਤਾ ਵੀ ਅੱਗੇ ਲੈਂਡ ਸਲਾਈਡਿੰਗ ਹੋਈ ਹੈ ਜਾਂ ਕੋਈ ਗੱਡੀ ਖਰਾਬ ਹੋ ਸਕਦੀ ਹੈ, ਉਹਦੇ ਕਰਕੇ ਟਰੈਫਿਕ ਲੱਗ ਸਕਦੀ ਹੈ। ਅਤੇ ਚਲੋ ਹੌਲੀ ਹੌਲੀ ਚੱਲਦੇ ਹਾਂ। ਮੋਟਰਸਾਈਕਲ ਤਾਂ ਚਲੋ ਆਰਾਮ ਨਾਲ ਲੰਘ ਜਾਂਦੇ ਆ, ਜਿਹੜੇ ਵੱਡੀਆਂ ਗੱਡੀਆਂ, ਬੱਸਾਂ ਅਤੇ ਇਹ ਭਾਈ ਮੁਸ਼ਕਿਲ ਲੰਘਦੀ ਹੁੰਦੀਆਂ, ਇਹਨੂੰ ਰੁਕਣਾ ਪੈਂਦਾ ਭਾਈ। ਜਿਵੇਂ ਟੂਰਿਸਟ ਗੱਡੀ ਮੂਹਰੇ ਆਈ ਆ, ਇੱਦਾਂ ਭਾਈ ਸਵੇਰੇ Rishikesh ਤੋਂ ਪੰਜ ਵਜੇ, ਛੇ ਵਜੇ, ਸੱਤ ਵਜੇ, ਅੱਠ ਵਜੇ ਵੀ ਚੱਲਦੀ ਹੁੰਦੀ ਆ ਅਤੇ ਤੁਹਾਨੂੰ ਭਾਈ ਹਜ਼ਾਰ ਰੁਪਏ ਕਿਰਾਇਆ ਲੈਂਦੇ ਨੇ ਅਤੇ gobindghat ਤੁਹਾਨੂੰ ਛੱਡ ਦਿੰਦੇ ਆ ਭਾਈ। ਆ ਜਾ ਬਾਈ, ਆ ਜਾ, ਆ ਜਾ, ਆ ਜਾ, ਆ ਜਾ, ਚੱਲ ਬਈ, ਚੱਲ ਬਈ, ਚੱਲ ਬਈ ਸ਼ੇਰਾ। ਤਾਂ ਭਾਈ ਇੱਦਾਂ ਕਾਫੀ ਲੰਮੀ ਲਾਈਨ ਲੱਗੀ ਹੋਈ ਹੈ। ਮੈਨੂੰ ਤਾਂ ਲੱਗੇ ਸੀ ਭਾਈ ਵੀ ਇੱਥੇ ਦੋ ਤਿੰਨ ਘੰਟੇ ਲੱਗਣਗੇ, ਪਰ ਚਲੋ ਚੱਲਦੀ ਜਾ ਰਹੀ ਗੱਡੀ ਆਪਣੀ। ਆਹ ਦੇਖੋ ਕਿੱਡੀ ਲੰਮੀ ਲਾਈਨ ਲੱਗੀ ਹੋਈ ਆ। ਉਹ ਐ ਨਹੀਂ ਪਤਾ ਵੀ ਕਿੰਨਾ ਟਾਈਮ ਹੋ ਗਿਆ ਖੜ੍ਹਿਆਂ ਨੂੰ ਅਤੇ ਕਿਹਦੇ ਕਰਕੇ ਹੋਇਆ ਇਹ, ਕਿਹਦੇ ਕਰਕੇ ਨਹੀਂ ਟਰੈਫਿਕ ਹੋਈ। ਹੁਣ ਅੱਗੇ ਜਾ ਕੇ ਪਤਾ ਲੱਗੇਗਾ। ਉਹ ਕਾਫੀ ਲੰਮੀ ਲਾਈਨ ਲੱਗੀ, ਮੈਨੂੰ ਲੱਗਦਾ ਅੱਧਾ ਕਿਲੋਮੀਟਰ, ਇੱਕ ਕਿਲੋਮੀਟਰ ਲੱਗੀ ਹੋਣੀ ਆ। ਲੈ ਇੱਥੇ ਥਾਂ ਖਾਲੀ ਪਈ ਆ ਅਤੇ ਇੱਥੇ ਪੂਰੀ ਟਰੈਫਿਕ ਆ। ਇਹ ਲੋਕੀ ਭਾਈ ਗੱਡੀਆਂ 'ਚੋਂ ਨਿਕਲ ਕੇ ਬਾਹਰ ਖੜ੍ਹੇ ਨੇ, ਵੀ ਦੇਖਦੇ ਆ ਵੀ ਕੀ ਮਾਹੌਲ ਚਾਲ ਆ, ਅਤੇ ਪਰ ਟਰੈਫਿਕ ਪੂਰੀ ਹੈ ਜੀ। ਜਿੱਥੋਂ ਆਪਾਂ ਸ਼ੁਰੂ ਕੀਤੀ ਆ ਦੇਖੋ ਵੀਡੀਓ, ਉੱਥੋਂ ਲੈ ਕੇ ਚੱਲੀ ਜਾ ਰਿਹਾ, ਪਰ ਟਰੈਫਿਕ ਨਹੀਂ ਖੁੱਲ੍ਹੀ।
ਹੁਣ ਇਹ ਨਹੀਂ ਪਤਾ ਲੈਂਡ ਸਲਾਈਡਿੰਗ ਹੋਈ ਹੈ ਜਾਂ ਗੱਡੀ ਮੋੜ ਰਿਹਾ ਭਾਈ। ਅੱਛਾ, ਇਹਦੇ ਕਰਕੇ ਹੋਇਆ। ਜਿੱਥੇ ਲੈਂਡ ਸਲਾਈਡਿੰਗ ਹੋ ਰਹੀ ਨਾ, ਉੱਥੋਂ ਸਮਾਨ ਚੱਕਦੇ ਨੇ ਅਤੇ ਫਿਰ ਟਰੱਕ ਜਦ ਤੱਕ ਲੋਡ ਨਹੀਂ ਹੁੰਦਾ ਉਦੋਂ ਤੱਕ ਟਰੈਫਿਕ ਲੱਗੀ ਰਹਿੰਦੀ ਆ। ਅਤੇ ਭਾਈ ਸੜਕ ਕਰਮਚਾਰੀ ਖੜ੍ਹੇ ਹੋਏ ਨੇ। ਅਤੇ ਆਹ ਦੇਖੋ ਪੱਥਰ ਡਿੱਗਿਆ ਹੋਇਆ ਵੱਡਾ ਸਾਰਾ, ਆਹ ਸੱਜੇ ਹੱਥ। ਕਾਫੀ ਤਗੜੀ ਲੈਂਡ ਸਲਾਈਡਿੰਗ ਹੋਈ ਭਾਈ, ਤਾਂ ਹੀ ਇਕੱਲੀ ਇਕੱਲੀ ਗੱਡੀ ਸਿੰਗਲ ਸਿੰਗਲ ਲੰਘਦੀ ਆ। ਇਸੇ ਕਰਕੇ ਭਾਈ ਐਡਾ ਵੱਡਾ ਟਰੈਫਿਕ ਹੋਇਆ। ਅਤੇ ਨਾਲ ਹੀ ਭਾਈ ਸਾਈਡ 'ਤੇ ਖੱਬੇ ਹੱਥ ਖਾਈ। ਅਤੇ ਜਦੋਂ ਡਰਾਈਵ ਕਰਨਾ ਆਪਣੇ ਭਾਈ ਸੇਫਲੀ ਡਰਾਈਵ ਕਰੋ, ਕੋਈ ਪਤਾ ਨਹੀਂ ਪਹਾੜਾਂ ਦਾ ਕਦੋਂ ਖਿਸਕ ਜੇ। ਅਤੇ ਆਰਾਮ ਨਾਲ ਜਾਓ, ਆਨੰਦ ਲੈਂਦੇ ਕੁਦਰਤ ਦਾ। ਅਤੇ ਇੱਧਰੋਂ ਗੱਡੀਆਂ ਇਹ ਪੂਰੀਆਂ ਜਾਣਗੀਆਂ ਅਤੇ ਫਿਰ ਇਹ ਜਿਹੜੀਆਂ ਸੱਜੇ ਹੱਥ ਗੱਡੀਆਂ ਨੇ ਇਹ ਫਿਰ ਇੱਧਰ ਤੁਰਨਗੀਆਂ ਭਾਈ। ਇੱਦਾਂ ਚੱਲਦਾ ਭਾਈ ਪਹਾੜਾਂ ਵਿੱਚ। ਉੱਧਰੋਂ ਫੋਨ ਕਰਦੇ ਆ ਇਹ ਗੱਡੀ ਪਹਿਲਾਂ ਜਾਊਗੀ, ਉੱਧਰੋਂ ਫੋਨ ਆਉਂਦਾ ਫਿਰ ਉਹ ਗੱਡੀਆਂ ਤੋਰਦੇ ਆ। ਹੁਣ ਚਲੋ ਆਪਾਂ ਪਿੱਛੇ ਪਿੱਛੇ ਤੁਰੇ ਜਾਂਦੇ ਹਾਂ ਜੀ। ਅਤੇ ਸਾਹਮਣੇ ਗੱਡੀ ਆਪਣੇ ਭਾਈ ਯੂਕੇ ਉੱਤਰਾਖੰਡ ਦੀ ਹੈ ਭਾਈ। ਅਤੇ ਲੋਕੀ ਭਾਈ ਆਪਣੇ ਸਾਧਨ, ਆਪਣੀਆਂ ਗੱਡੀਆਂ, ਆਪਣੇ ਮੋਟਰਸਾਈਕਲਾਂ 'ਤੇ ਭਾਈ ਚਾਰ ਧਾਮ ਦੀ ਯਾਤਰਾ ਕਰਦੇ ਨੇ। ਅਤੇ ਉੱਦਾਂ ਹੀ ਆਪਾਂ ਆਪਣੇ ਘੋੜੇ 'ਤੇ ਜਾ ਰਹੇ ਨੇ ਬਈ। ਅਤੇ ਆਹ ਦੇਖੋ ਭਾਈ ਸਾਈਕਲਿੰਗ, ਸਾਈਕਲ 'ਤੇ ਵੀ ਜਾ ਰਹੇ ਨੇ ਭਾਈ ਚਾਰ ਧਾਮ ਦੀ ਯਾਤਰਾ। ਕਈ ਤਾਂ ਮੈਂ ਰਸਤੇ 'ਚ ਵੀ ਦੇਖੇ, ਕਈ ਤੁਰ ਕੇ, ਕਈ ਲੰਮਾ ਪੈ ਪੈ ਕੇ ਵੀ ਜਾ ਰਹੇ ਨੇ ਭਾਈ ਚਾਰ ਧਾਮ ਦੀ ਯਾਤਰਾ ਕਰਦੇ ਹੋਏ ਇੰਨੀ ਉਚਾਈ 'ਤੇ ਆ ਕੇ ਵੀ। ਇਹ ਬਾਈ ਕਿੱਥੇ ਬੈਠਾ, ਡਿੱਗ ਨਾ ਜਾਈ ਭਾਈ। ਲਓ ਜੀ ਫਿਰ ਰੁਕ ਗਿਆ ਹੁਣ। ਪਹਿਲਾਂ ਵੱਲ ਦੇ ਵਧੀਆ ਚੱਲਦੇ ਆ ਰਹੇ ਸੀ, ਹੁਣ ਆ ਕੇ ਫੇਰ ਰੁਕ ਗਈਆਂ।
ਬਾਈਕ ਹੀ।
ਤੇ ਆਪਾਂ ਆਏ ਹੋਏ ਜੀ, ਰੁਕੇ ਹੋਏ ਆ ਜੀ ਅੱਧ ਵਿਚਾਲੇ ਜੀ। ਤੇ ਉਹ ਸਾਹਮਣੇ ਲੱਗਾ ਹੋਇਆ ਪੈਪ, ਤੇ ਮੋਟਰਸਾਈਕਲ ਦੀ ਡਿਸਕ ਗਰਮ ਹੋ ਗਈ ਤੇ ਆਪਾਂ ਪਾਣੀ ਪਾ ਰਹੇ ਹਾਂ ਇਹਦੇ ਤੇ। ਪਾਣੀ ਪਾ ਤਾ ਤੇ ਅਗਲੀ ਡਿਸਕ ਬ੍ਰੇਕ ਦੇ ਆਪਾਂ ਪਾਣੀ ਪਾ ਰਹੇ ਹਾਂ। ਠੰਡੀ ਹੋ ਜੂਗੀ ਥੋੜਾ ਜਿਹਾ ਤੇ ਵਧੀਆ ਹੋਊਗਾ। ਬਾਕੀ ਮੌਸਮ ਬਹੁਤ ਸੋਹਣਾ ਮੌਸਮ ਹੈ। ਤੇ ਉਧਰ ਭਾਈ ਨਹਾਈਆਂ ਧੋਈਆਂ ਵੀ ਹੋ ਰਹੀਆਂ ਨੇ ਸੰਗਤਾਂ। ਤੇ ਤੇ ਆਪਾਂ ਹੁਣ ਇੱਧਰ ਜਾਣਾ। ਤੇ ਥਾਂ ਥਾਂ ਤੇ ਖਾਣ ਪੀਣ ਵਾਸਤੇ ਬਣੇ ਹੋਏ ਨੇ ਜੀ। ਤੇ ਜ਼ਿਲ੍ਹਾ ਲੱਗਦਾ ਚਮੋਲੀ, ਆਪਾਂ ਪਿੱਛੇ ਛੱਡ ਆਏ ਹਾਂ। ਠੀਕ ਹੈ ਜੀ, ਦੁਬਾਰਾ ਫੇਰ ਪਾਣੀ ਇੱਧਰ ਲਾ ਦੇ, ਇੱਧਰੋਂ ਨਾ ਪਾ, ਪਿੱਛੇ ਪਿਛਲੇ ਪਾਸੋਂ, ਇਹ ਪਿਛਲੇ ਪਾਸੇ ਪਾ ਦੇ। ਡਿਸਕ ਨੂੰ ਗਰਮ ਹੋ ਜਾਂਦੀ ਨਾ ਬ੍ਰੇਕਾਂ ਲੱਗ ਲੱਗ ਕੇ।
ਓਕੇ, ਠੀਕ ਹੈ ਬਾਈ। ਇੱਥੋਂ ਰਹਿ ਗਿਆ ਹੁਣ ਪੰਜਾਹ ਕਿਲੋਮੀਟਰ ਰਹਿ ਗਿਆ ਬਸ gobindghat.
ਲੋ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ gobindghat ਤੇ ਯਾਤਰੂ ਮੁੜੀ ਜਾ ਰਹੇ ਨੇ ਤੇ ਆਪਾਂ ਪਹੁੰਚ ਗਏ ਜੀ gobindghat. ਤੇ ਗੱਡੀਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਭਾਈ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਤੇ ਭਾਈ ਮੀਂਹ ਵੀ ਪੈ ਰਿਹਾ ਤੇ ਆਪਾਂ ਮੀਂਹ ਦੇ ਵਿੱਚ ਹੀ ਆਏ ਆ। ਕਿੱਧਰ ਜਾਣਾ ਭਾਈ? ਅੱਛਾ, ਥੱਲੇ ਦੀ ਜਾਣਾ, ਥੱਲੇ ਦੀ। ਚੱਲ ਵੀ, ਚੱਲ ਵੀ। ਤੇ ਭਾਈ ਟੈਂਪੂ ਟਰੈਵਲ ਜਿਵੇਂ ਆ ਸਾਹਮਣੇ ਦੇਖੋ ਖੜ੍ਹੇ ਹੋਏ ਨੇ, ਇਹ ਯਾਤਰੂ ਆਏ ਹੋਣਗੇ। ਤੇ ਸੰਗਤਾਂ ਕਾਫੀ ਆਈਆਂ ਭਾਈ ਦਰਸ਼ਨ ਕਰਨ ਵਾਸਤੇ hemkuntsahib ਦੀਆਂ। ਤੇ ਮੋਟਰਸਾਈਕਲ ਲੱਗੇ ਹੋਏ ਤੇ ਸ਼ੈੱਡਾਂ ਥੱਲੇ ਖੜ੍ਹੇ ਹੋਏ ਨੌਜਵਾਨ ਪੰਜਾਬ ਦੇ। ਤੇ ਇੱਦਾਂ ਭਾਈ ਟੈਂਪੂ ਟਰੈਵਲ ਆਉਂਦੇ ਆ ਭਾਈ Rishikesh ਤੋਂ, ਹਜ਼ਾਰ ਰੁਪਏ ਕਿਰਾਇਆ ਲੈਂਦੇ ਨੇ। ਤੁਸੀਂ ਆ ਸਕਦੇ ਹੋ ਭਾਈ gobindghat ਤੱਕ। ਤੇ ਆਹ ਸਾਹਮਣੇ ਇੱਧਰ ਖੱਬੇ ਸੱਜੇ ਹੱਥ ਬਣਿਆ ਹੋਇਆ ਜੀ ਨਵਾਂ ਪੁਲ, ਤੇ ਇਹ ਵੀ ਆਪਾਂ ਦਿਖਾਵਾਂਗੇ ਭਾਈ ਤੁਹਾਨੂੰ ਸਵੇਰੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਿੱਧਾ gobindghat. ਤੇ ਜਿੱਥੇ ਆਪਾਂ ਮੋਟਰਸਾਈਕਲ ਪਹਿਲਾਂ ਵੀ ਲਗਾਏ ਸੀ ਪਿਛਲੇ ਸਾਲ, ਉੱਥੇ ਵੀ ਲੱਗਦੇ ਨੇ ਤੇ ਇੱਥੇ ਵੀ ਪਾਰਕਿੰਗਾਂ ਬਾਹਰ ਬਣੀਆਂ ਹੋਈਆਂ। ਚਲੋ ਉੱਥੋਂ ਵੀ ਸੇਫਲੀ ਲੱਗ ਜਾਂਦੇ ਨੇ, ਤਾਂ ਡਰ ਤਾਂ ਚਲੋ ਕੋਈ ਨਹੀਂ ਹੁੰਦਾ। ਤੇ ਇੱਧਰ ਵੀ ਚ ਚੜ੍ਹ ਜਾਂਦੇ ਮੋਟਰਸਾਈਕਲ ਉੱਪਰਲੀ ਸਾਈਡ, ਤੇ ਇੱਧਰ ਸਾਈਡ 'ਤੇ ਵੀ ਲੱਗੇ ਹੋਏ ਮੋਟਰਸਾਈਕਲ। ਤੇ ਆਪਾਂ ਲੈ ਕੇ ਚੱਲਾਂਗੇ ਸਿੱਧਾ gurdwarasahib ਕੋਲ। ਆ ਜਾ ਵੀ ਗੱਡੀ ਵਾਲਿਆ ਜਲਦੀ ਜਲਦੀ, ਮਹਿਤਾ ਪਾਰਕਿੰਗ। ਚਲੋ ਆਪਾਂ ਲਾਵਾਂਗੇ ਸਿੱਧਾ ਮੋਟਰਸਾਈਕਲ ਹੁਣ gurdwarasahib ਦੇ ਸਾਹਮਣੇ। ਆਪਣੇ ਯਾਰ ਦੋਸਤ ਪਹੁੰਚ ਗਏ ਨੇ ਉੱਥੇ ਕਿ ਆਪਾਂ ਹੌਲੀ ਹੌਲੀ ਆਏ ਆਰਾਮ ਦੇ ਨਾਲ। ਤੇ ਮੈਂ ਕਿਹਾ ਤੁਸੀਂ ਪਹਿਲਾਂ ਤੁਰੋ, ਅਸੀਂ ਤੁਹਾਡੇ ਮਗਰ ਮਗਰ ਆਏ। ਭਾਈ ਮੀਂਹ ਇੱਥੇ ਪਈ ਜਾ ਰਿਹਾ ਹੈ ਤੇ ਸੰਗਤਾਂ ਭਾਈ ਚਾਲੇ ਵੀ ਪਾਈ ਜਾ ਰਹੀਆਂ ਨੇ ਘਰ ਵੱਲ ਨੂੰ। ਤੇ ਆਪਾਂ ਪਹੁੰਚ ਗਏ ਜੀ gobindghat. ਤੇ ਉਹ ਸਾਹਮਣੇ ਚੋਬਰ ਮੋਟਰਸਾਈਕਲਾਂ ਤੋਂ ਲਾਹੁੰਦੇ ਹੋਏ ਸਮਾਨ। ਤੇ ਚਲੋ ਕਰਦੇ ਫਿਰ ਮੋਟਰਸਾਈਕਲ ਲਾਉਂਦੇ ਹਾਂ ਸਾਈਡ 'ਤੇ।
ਕਿੱਥੇ ਮਰ ਗਿਆ? ਗਿਆ ਵਿੱਕੀ, ਗਿਆ ਗਿਆ ਉੱਤਰ। ਨਹੀਂ ਨਹੀਂ ਵਿੱਕੀ, ਨਹੀਂ ਨਹੀਂ, ਦੱਸ ਨਹੀਂ ਰਿਹਾ ਕਿੱਥੇ ਲਾਉਣਾ, ਦੱਸ ਕਿੱਥੇ? ਹਾਂ ਹਾਂ, ਲਾ ਦੇ ਸਿੱਧਾ, ਇੱਧਰ ਲਾ ਦੇ।
ਜੇ ਕਹਿੰਦੇ ਆਪਾਂ ਇੱਧਰ ਇੱਧਰ ਕਰ ਦਿੰਦੇ ਥੋੜਾ ਥੋੜਾ।
ਹਾਂ, ਕਰ ਹੀ ਦੇ। ਇਹ ਇਹ ਵਾਲੇ ਕਰ, ਇਹ ਵਾਲੇ ਕਰ।
ਕੀ ਤੇਰਾ ਨਾਮ ਆਪਣੀ?
ਕਿਹੜਾ ਕਰੀਏ?
ਜਿਹੜਾ ਮਰਜ਼ੀ ਕਰ ਦੋ। ਇਹ ਵਾਲਾ ਕਾਲਾ, ਇਹ ਵਾਲਾ ਇੱਧਰ ਵਾਲਾ।
ਆਹ ਕਰਾਂ, ਆਹ ਕਰ ਦਿੰਦੇ ਆ, ਹੋਰ ਕਾਹਦੀ
ਹਾਂ, ਬਹੁਤ ਆ।
ਮਾੜਾ ਜਿਹਾ ਆਪਾਂ
ਇਹਦਾ ਟੇਢਾ ਵੀ ਹੋਣਾ ਨਾ, ਫਿਰ
ਵੱਡੇ ਸਟੈਂਡ ਤੇ ਨੀ ਲੱਗਦਾ, ਇਹ ਵੱਡੇ ਤੇ ਲਾ ਦਾਂਗੇ ਆਪਾਂ।
ਲਾ ਦਾਂਗੇ। ਉਹਦਾ ਬਾਹਰ ਕੱਢ ਲੋੜ ਤਾਂ ਨਹੀਂ, ਠੀਕ ਆ।
ਹਾਂ ਹਾਂ,
ਪਹਿਲਾਂ ਉਹਨੂੰ ਬਾਹਰ ਨਿਕਲ ਲੈਣ ਦੇ। ਖੜ ਜਾ। ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਕ ਚੀਜ਼ ਪੁੱਛਣੀ ਸੀ ਮੈਂ, ਤੁਸੀਂ ਆਏ ਇੱਧਰੋਂ ਆਪਣੇ Rishikesh ਤੋਂ ਆਏ ਹੋ ਹੁਣ ਇਸ ਟਾਈਮ ਤੇ ਰਸਤੇ 'ਚ ਕਿੱਦਾਂ ਕੋਈ ਲੈਂਡਸਲਾਈਡ ਤਾਂ ਨਹੀਂ ਹੋਈ ਹੈਗੀ?
ਹਾਂਜੀ ਹਾਂਜੀ ਹਾਂਜੀ। ਰਸਤੇ ਹੁਣ ਮੀਂਹ ਪੈ ਮੀਂਹ ਪਊਗਾ ਹੁਣ, ਸਾਰੇ ਰਸਤੇ ਖਰਾਬ ਹੋ ਜਾਣੇ ਆ।
ਠੀਕ ਹੈ ਜੀ।
ਹਾਂਜੀ, ਹੁਣ ਫ- ਫਾਇਦਾ ਨਹੀਂ ਜਾਣਾ ਹੁੰਦਾ।
ਮੈਂ ਇਹ ਪੁੱਛਣਾ ਸੀ, ਮੈਂ ਕਿਹਾ ਹੁਣ ਆਪਾਂ ਨੂੰ ਭਾਵੇਂ ਤੁਰੇ।
ਹਾਂ, ਕਿਉਂਕਿ ਐਵੇਂ ਪਹਾੜ ਡਿੱਗੋਗੇ ਕੀ ਫਾਇਦਾ ਹਨਾ, ਰਿਸਕ ਨਾਲ ਲਿਓ ਨਾ।
ਠੀਕ ਹੈ ਜੀ, ਠੀਕ, thank you ਭਾਜੀ।
ਰਸਤੇ ਸਾਰੇ ਖਰਾਬ ਖਰਾਬ ਹੋ ਗਿਆ। ਮੁੰਡਿਓ ਖਿੱਚੋ। ਓਕੇ ਨਾ?
ਬਸ ਸਹੀ ਹੈ ਬਿਲਕੁਲ।
ਸਤਿ ਸ੍ਰੀ ਅਕਾਲ ਭਾਜੀ। ਮਹਾਰਾਜ, ਪੀਪੇ ਚੱਕੋ, ਕਿੰਨੇ ਪੀਪੇ ਆਪਣੇ?
ਕਾਲਾ ਚਲਾ ਇੱਕ ਵਜਾਉਂਦੇ ਵਜਾਉਂਦੇ ਫੜ ਗਿਆ ਆ।
ਡੰਡਾ ਲੈ ਲੈ ਕੇ ਤੁਹਾਡੇ ਖਾਤਰ ਹੀ ਖੜੇ ਆ ਤੇ ਆਪ ਦੌੜ ਲਾਤੀ
ਪਹੀਆ ਪੱਕਾ ਕੱਢ ਲਾ,
ਹੈਂ। ਹਾਂ, ਝੰਡਾ ਕੱਢ ਦੇ
ਬੈਗ ਚ ਪਾ ਲਓ ਛੋਟੇ ਬੈਗ।
ਇੱਥੇ, ਮੁੜ ਕੇ ਗਿੱਲਾ ਗੰਦਾ ਹੀ ਹੋਣਾ।
ਕੋਈ ਬਹੁਤ
ਬਾਰਿਸ਼ਾਂ ਪੈ ਰਹੀ ਆ ਉੱਤੇ ਹੈਂ। ਓਏ ਮੈਂ ਬਾਰਿਸ਼ਾਂ ਪੈ ਰਹੀਆਂ, ਪਾਣੀ ਫਲੋ ਤੇਜ਼ ਹੋਇਆ ਪਿਆ।
ਆਇਆ।
ਹਾਂਜੀ, ਫਾਈਨਲ ਆਪਾਂ ਪਹੁੰਚ ਗਏ ਜੀ gobindghat gurdwarasahib ਤੇ ਕਮਰਾ ਆਪਾਂ ਨੂੰ ਗੁਰੂ ਘਰ ਮਿਲਿਆ ਨਹੀਂ ਤੇ ਆਪਾਂ ਬਾਹਰ ਹੀ ਕਮਰਾ ਰੂਮ ਲੈ ਲਿਆ ਜੀ। ਤੇ ਇਹ ਰੂਮ ਮਿਲਿਆ ਆਪਾਂ ਨੂੰ। ਆ ਪਏ ਜੀ, ਆਉਂਦੇ ਆਉਂਦੇ ਸਾਰੇ ਡਿੱਗ ਗਏ ਮੁੰਡੇ ਸਾਰੇ। ਇਹ ਰੂਮ ਮਿਲਿਆ ਜੀ, ਠੀਕ ਹੈ ਜੀ। ਤੇ ਬਾਕੀ ਇੱਧਰ ਦਾ ਹੈਗਾ ਵਿਊ ਪਹਾੜ ਸਾਹਮਣੇ, ਠੀਕ ਹੈ ਜੀ। ਬਾਕੀ ਫਰੈਸ਼ ਹੋ ਕੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਇੱਥੋਂ ਦੀ ਮਾਰਕੀਟ, ਮਤਲਬ ਜਿਹੜਾ ਸਮਾਨ ਸਵੇਰੇ ਲੈ ਕੇ ਜਾਣਾ ਹੈ ਰ- ਆਪਣੇ traking ਤੇ, ਉਹ ਆਪਾਂ ਤੁਹਾਡੇ ਨਾਲ ਸਵੇਰੇ ਵੀਡੀਓ ਸ਼ੇਅਰ ਕਰਾਂਗੇ ਵੀ ਕਿੱਦਾਂ ਬਾਰਿਸ਼ ਵਗੈਰਾ ਕੁਛ ਵੀ ਮੌਸਮ ਜਿੰਨੇ ਵੀ ਹੋਏਗੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ, ਕਿਉਂਕਿ ਇਹ ਡੇਢ ਮਹੀਨਾ ਹੋ ਗਿਆ, ਦੋ ਮਹੀਨੇ ਯਾਤਰਾ ਖੁੱਲੀ ਨੂੰ। ਕਈ ਵਾਰੀ ਮੌਸਮ ਸਹੀ ਹੁੰਦਾ, ਕਈ ਵਾਰੀ ਬਾਰਿਸ਼ਾਂ ਇੱਥੇ ਪੈਂਦੀ ਰਹਿੰਦੀਆਂ ਪਹਾੜਾਂ ਕਰਕੇ। ਇਸ ਲਈ ਆਪਾਂ ਜਿਹੜੇ ਜਿੰਨਾ ਵੀ ਹੋਏਗਾ ਵਲੋਗ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਰਹਾਂਗੇ। ਤੇ ਆਪਾਂ ਪਹੁੰਚ ਗਏ ਹਾਂ ਜੀ gobindghat gurdwarasahib.
ਸੋ ਜੀ ਆਪਾਂ ਇਸ ਟਾਈਮ ਖੜੇ ਹਾਂ ਜੀ gobindghat ਤੇ ਸੰਗਤ ਆਈ ਹੈ ਜੀ ਉੱਪਰੋਂ ਦਰਸ਼ਨ ਕਰਨ ਕਰਕੇ hemkuntsahib ਜੀ ਦੀ। ਤੇ ਵੀਡੀਓ ਅੰਦਰ ਅਲਾਉਡ ਨਹੀਂ ਹੈਗੀ, ਆਪਾਂ ਨਿਯਮਾਂ ਦਾ ਪਾਲਣ ਕਰ ਰਹੇ ਹਾਂ ਜੋ ਗੁਰੂ ਘਰ ਦੇ ਰੱਖੇ ਹੋਏ ਨੇ। ਤੇ ਆਓ ਆਪਾਂ ਤੁਹਾਨੂੰ ਇੱਧਰ ਮਾਰਕੀਟ ਵੀ ਘੁਮਾ ਦਿੰਦੇ ਹਾਂ ਜੀ। gurdwarasahib ਦੇ ਨਾਲ ਹੀ ਮਾਰਕੀਟ ਹੈ, ਜਿੱਥੇ ਤੁਸੀਂ ਸਵੇਰੇ traking ਵਾਸਤੇ ਸਮਾਨ ਵਗੈਰਾ ਲੈ ਜਾ ਸਕਦੇ ਹੋ, ਜਿਸ ਤਰ੍ਹਾਂ ਸੋਟੀਆਂ, ਰੇਨ ਕਵਰ, ਰੇਨ ਬੈਗ, ਮਤਲਬ ਸਾਰਾ ਕੁਝ ਤੁਹਾਨੂੰ ਇੱਥੋਂ ਇੱਕੋ ਦੁਕਾਨਾਂ 'ਚੋਂ ਮਿਲ ਜਾਊਗਾ ਜੀ।
ਇਹ ਕਰ ਲਿਆ ਕੰਮ ਇਹਨਾਂ ਨੇ, ਇਹ ਕਰ ਜਾਣਗੇ।
ਰੇਨਕੋਟ ਸਭ ਕੁਝ, ਬੈਗ ਵਗੈਰਾ ਸਭ ਕੁਝ ਮਿਲ ਜਾਂਦਾ ਜੀ। hemkuntsahib ਦੀ ਮੰਤਰ ਦੁਆਰਾ ਬਣਾਏ ਗਏ ਹੋਏ।
ਹਾਂਜੀ, ਕਿਹੜਾ
ਲੋ ਜੀ।
ਇੱਥੇ ਕਿਤੇ ਵਾੜ ਦਿੱਤਾ ਉਹਨੇ, ਉਹ ਰਬਟਾ ਪੰਜਾਹ ਰੁਪਏ ਦੀ ਵੇਚ ਗਏ ਸੀ ਨਾ।
ਹਾਂਜੀ, ਕਿੱਥੋਂ ਆਏ ਤੁਸੀਂ?
ਛੱਤੀਸਗੜ੍ਹ ਰਾਇਪੁਰ।
ਛੱਤੀਸਗੜ੍ਹ ਤੋਂ, ਠੀਕ ਹੈ ਜੀ।
ਸਾਨੂੰ ਵੀ ਲੈ ਲਓ।
ਹੁਣ ਯਾਤਰਾ ਤੁਸੀਂ ਕਰ ਰਹੇ ਹੋ ਕਿ ਜਾਣਾ?
यात्रा हो गई, सफल यात्रा है।
ਅੱਛਾ, ਸਫਰ, ਚਲੋ ਜੀ, ਠੀਕ ਹੈ, ਠੀਕ ਹੈ, ਓਕੇ, ਵਧੀਆ ਵਧੀਆ। ਬਰਫ਼ ਕਿੱਦਾਂ ਉੱਪਰ ਹੈਗੀ ਕੁਛ?
नहीं है, ग्लेशियर थोड़ी दूर से ही है, लेकिन
ਮਲੇਸ਼ੀਆ ਤੋਂ ਦੂਰ ਤੋਂ ਬਾਰਿਸ਼ ਕਰਕੇ ਹੋ ਗਿਆ ਨਾ, ਬਾਰਿਸ਼ ਪੈ ਗਈ ਹੈ ਨਾ।
रास्ते तो नहीं है।
ਠੀਕ ਹੈ, ਠੀਕ ਹੈ, ਚਲੋ ਵਧੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਫਤਿਹ ਜੀ। ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਆ ਗਏ ਹਾਂ ਜੀ ਗੁਰੂ ਘਰ ਦੇ, ਤੇ ਬਾਈ ਆਪਣੇ ਯਾਰ ਦੋਸਤ ਚੱਲ ਗਏ ਕਮਰੇ ਵਿੱਚ ਤੇ ਆਪਾਂ ਵੀ ਹੁਣ ਜਾ ਰਹੇ ਹਾਂ ਕਮਰੇ ਵਿੱਚ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਅਗਲੀ ਵੀਡੀਓ ਵਿੱਚ। ਸਵੇਰੇ ਆਪਾਂ traking ਕਰਨੀ ਹੈ ਜੀ ਗੋਬਿੰਦ ਧਾਮ ਦੀ, ਤੇ ਨਾਲ ਨਾਲ ਤੁਹਾਨੂੰ ਸਫ਼ਰ ਦਰਸ਼ਨ ਮੇਲੇ ਕਰਾਵਾਂਗੇ ਤੇ ਸਾਡੇ ਚੈਨਲ ਨਾਲ ਬਣੇ ਰਹਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।